ਮਾਮਲਾ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੰਮਕਾਜ ਦੇ ਸਿਲਸਿਲੇ ਵਿੱਚ ਜਾ ਰਹੇ ਅੰਮ੍ਰਿਤਸਰ ਦੇ ਨੌਜਵਾਨ ਨੂੰ ਪਿੱਛੋਂ ਆ ਰਹੀ ਕਾਰ ਚਾਲਕ ਵੱਲੋਂ ਟੱਕਰ ਮਾਰ ਗੱਡੀ ਭਜਾਈ ਗਈ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਅਤੇ ਪਰਿਵਾਰ ਵੱਲੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਉੱਪਰ ਰੋਸ ਵਿਅਕਤ ਕਰਦਿਆਂ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਗੱਲ ਕਰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਜੋ ਕਿ ਅੰਮ੍ਰਿਤਸਰ ਦੇ ਚਮਰੰਗ ਰੋਡ ਤੋਂ ਮੋਟਰਸਾਈਕਲ ਤੇ ਗੁਜ਼ਰ ਰਿਹਾ ਸੀ ਅਤੇ ਪਿੱਛੋਂ ਆਉਂਦੇ ਸ਼ਰਾਬੀ ਕਾਰ ਸਵਾਰ ਵੱਲੋਂ ਉਸ ਨੂੰ ਟੱਕਰ ਮਾਰ ਕੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਫੜ ਕੇ ਪੁਲਿਸ ਹਵਾਲੇ ਵੀ ਕੀਤਾ ਗਿਆ ਤੇ ਜਿੱਥੇ ਪੁਲਿਸ ਉਸ ਕਾਰ ਸਵਾਰ ਦੇ ਆਓ ਭਗਤ ਵਿੱਚ ਲੱਗੀ ਹੋਈ ਹੈ, ਉੱਥੇ ਹੀ FIR ਵਿੱਚ ਤੱਥਾਂ ਦੇ ਆਧਾਰ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇਕਰ ਸਾਡੇ ਮ੍ਰਿਤਕ ਪਰਿਵਾਰਕ ਮੈਂਬਰ ਨੂੰ ਇਨਸਾਫ ਨਾ ਮਿਲਿਆ, ਅਸੀਂ ਰੋਸ ਪ੍ਰਦਰਸ਼ਨ ਵੀ ਕਰਾਂਗੇ। ਉਧਰ ਇਸ ਸੰਬੰਧੀ ਥਾਣਾ ਮੋਹਕਮਪੁਰਾ ਦੇ SHO Sarmel Singh ਦਾ ਕਹਿਣਾ ਹੈ ਕਿ ਸਾਡੇ ਵੱਲੋਂ ਇਸ ਸੰਬੰਧੀ ਮੁਕੱਦਮਾ ਦਰਜ ਕਰ ਲਿਆ ਗਿਆ ਹੈ, ਜਲਦ ਬਣਦੀ ਕਾਰਵਾਈ ਅਮਲ ਵਿੱਚ ਲਿਆਉਣਗੇ।
ਨਾਮ ਦੱਸੋ ਭਾਜੀ ਪਹਿਲੇ।
ਭਾਜੀ, ਮੇਰਾ ਨਾਮ ਅਵਨਿੰਦਰ ਸਿੰਘ ਹੈ ਜੀ ਤੇ ਮੇਰਾ ਆਪਣਾ ਭੂਆ ਦਾ ਬੇਟਾ ਸੀਗਾ ਜਿਹੜਾ ਕੱਲ ਆਪਣਾ ਸ਼ਾਮ ਇੱਥੇ ਤਾਰਾਂ ਆਪਣਾ ਜਿਹੜਾ ਆਪਣਾ ਬਾਹਰ ਵੱਡਾ ਹਾਈਵੇ ਹੈ ਜੀ ਚਮਰੰਗ ਰੋਡ ਦੇ ਥੱਲੇ, ਉੱਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ। ਇੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ, ਜਿਹਦਾ ਕਿ ਨੰਬਰ ਗੁਰਦਾਸਪੁਰ ਦਾ ਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ, ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ 'ਚ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ। ਭੱਜਣ ਤੋਂ ਬਾਅਦ ਇਹ ਹੈ ਜੀ, ਫਿਰ ਮਤਲਬ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਜਿਹੜੇ ਰਾਹਗੀਰ ਨੇ ਉਹਨਾਂ ਨੇ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਉੱਥੇ ਫਿਰ ਮਤਲਬ ਦਬੋਚਿਆ। ਦਬੋਚਣ ਤੋਂ ਬਾਅਦ ਫਿਰ ਪੁਲਿਸ ਨੂੰ ਪੇਸ਼ ਮਤਲਬ ਫੜਾਇਆ ਜੀ। ਤੇ ਹੁਣ ਮਤਲਬ ਮੰਨ ਲਓ ਇਸ ਚੱਕਰ ਦੇ ਵਿੱਚ ਉਹ ਬੰਦੇ ਨੇ ਸ਼ਰਾਬ ਵੀ ਪੂਰੀ ਪੀਤੀ ਹੋਈ ਹੈ ਜਿਹੜਾ ਗੱਡੀ ਚਲਾ ਰਿਹਾ, ਤੇ ਉਹਦੇ ਨਾਲ ਜਿਹੜਾ ਕੋ ਪੈਸੇਂਜਰ ਆ ਉਹ ਆਪਣੇ ਮੂੰਹ ਸਵੇਰੇ ਸਾਨੂੰ ਇੱਥੇ ਦੱਸਦਾ ਜੀ ਕਿ ਵੀ ਅਸੀਂ ਨਾਲ ਬੈਠੇ ਸੀ, ਅਸੀਂ ਦਾਰੂ ਪੀਂਦੇ ਪਏ ਸੀਗੇ ਜੀ। ਤੇ ਉਸ ਤੋਂ ਬਾਅਦ ਮਤਲਬ ਮੰਨ ਲਓ ਸਾਡਾ ਫਿਰ ਅਸੀਂ ਮਤਲਬ ਮੰਨ ਲਓ ਸਾਡੇ ਕੋਲ ਗੱਡੀ ਚੜ੍ਹ ਗਈ ਹੈ ਮੁੰਡੇ ਦੇ ਉੱਪਰ ਤੇ ਉਸ ਤੋਂ ਬਾਅਦ ਅਸੀਂ ਭੱਜ ਗਏ ਹਾਂ। ਤੇ ਇਹ ਹੁਣ ਪੁਲਿਸ ਕਹਿੰਦੀ ਹੈ ਜੀ ਅਸੀਂ ਇਹਨੂੰ ਫੜਿਆ, ਤੇ ਸਾਡੇ 'ਚ ਮਤਲਬ ਮੰਨ ਲਓ ਦੋਵਾਂ ਗੱਲਾਂ 'ਚ ਫਰਕ ਇਹ ਹੈ ਜੀ ਕਿ ਮਤਲਬ ਮੰਨ ਲਓ ਆਪਣਾ ਇਹ ਸਾਡੇ ਲਈ ਤਾਂ ਫਿਰ ਹਿੱਟ ਐਂਡ ਰਨ ਵਾਲਾ ਮਸਲਾ ਜੀ। ਤੇ ਇਹ ਹੁਣ ਮਤਲਬ ਮੰਨ ਲਓ ਜਿਹੜੀ ਇਹਨਾਂ ਨੇ ਧਾਰਾ ਦੇ ਅੰਦਰ ਪਰਚਾ ਦਿੱਤਾ 106, ਉਹਦੇ 'ਚ ਮਤਲਬ ਮੰਨ ਲਓ ਇਹਦੀ ਮੌਕੇ 'ਤੇ ਇੱਥੇ ਥਾਣੇ ਤੋਂ ਜ਼ਮਾਨਤ ਹੋ ਜਾਣੀ ਹੈ, ਜੋ ਕਿ ਸਾਡੇ ਲਈ ਮਤਲਬ ਮੰਨ ਲਓ ਅਸੀਂ ਵਿਕਟਿਮ ਫੈਮਿਲੀ ਹਾਂ, ਸਾਨੂੰ ਇਹ ਚੀਜ਼ ਮਤਲਬ ਐਡਮਿਜ਼ੇਬਲ ਨਹੀਂ ਹੈ ਜੀ। ਅਸੀਂ ਮਤਲਬ ਇਸ ਚੀਜ਼ ਨਾਲ ਸਾਡਾ ਰੋਸ ਹੈ, ਸਾਡੇ ਨਾਲ ਮਤਲਬ ਨਿਆਂ ਨਹੀਂ ਹੋਇਆ ਜੀ। ਮਤਲਬ ਮੰਨ ਲਓ ਸਾਡਾ ਬੱਚਾ ਚਲਾ ਗਿਆ, ਸਾਡਾ ਭਰਾ ਚਲਾ ਗਿਆ ਔਰ ਮਤਲਬ ਮੰਨ ਲਓ ਕਲਪਰੇਟ ਜਿਹੜਾ ਉਹਦੀ ਰਾਤ ਦੀ ਦਾਰੂ ਲੱਥੀ ਹੈ।
ਕਿੰਨੀ ਉਮਰ ਸੀ ਜੀ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ?
40 ਸਾਲ ਉਹਨਾਂ ਦੀ ਮਤਲਬ ਏਜ ਸੀਗੀ ਜੀ।
ਕਿੰਨੇ ਬੱਚੇ ਸੀ ਉਹਨਾਂ ਦੇ?
ਇੱਕ ਬੇਟੀ ਹੈ ਜੀ 5 ਸਾਲ ਦੀ ਉਹਨਾਂ ਦੀ। ਤੇ ਮਤਲਬ ਮੰਨ ਲਓ ਜਿਸ ਤਰ੍ਹਾਂ ਹੈਂਡ ਟੂ ਮਾਊਥ ਚੱਲਣ ਵਾਲੀ ਫੈਮਿਲੀ ਹੈ ਜੀ। ਮਤਲਬ ਮੁੰਡਾ ਡੇਲੀ ਆਪਣੀ ਬ੍ਰੈਡ ਅਰਨ ਕਰਦਾ ਤੇ ਸ਼ਾਮ ਨੂੰ ਖਾਂਦਾ ਜੀ।
ਕਿਹਦੇ ਤੇ ਸਵਾਰ ਹੈਗੇ ਸੀ, ਆ ਰਹੇ ਸੀ ਉਹ?
ਇਹ ਆਪਣੀ ਬਾਈਕ ਤੇ ਸੀਗਾ ਜੀ, ਆਪਣਾ ਇਹਦਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ, ਉੱਤੇ ਆ ਰਿਹਾ ਸੀਗਾ ਜੀ ਇਹ।
ਅੱਛਾ ਜੀ।
ਹਾਂਜੀ, ਰੁਮਾਲਾ ਸਾਹਿਬ ਆਪਣਾ ਡਿਲੀਵਰ ਕਰਦਾ ਸੀ, ਰੁਮਾਲੇ ਸਾਹਿਬ ਦਾ ਕੰਮ ਸੀ, ਗੁਰੂ ਸਾਹਿਬ ਦੀਆਂ ਪੋਸ਼ਾਕਾਂ ਜਿਹੜੀਆਂ ਹੁੰਦੀਆਂ ਜੀ।
ਅੱਛਾ ਜੀ।
ਉਸ ਸਿਲਸਿਲੇ ਦੇ ਵਿੱਚ ਮਤਲਬ ਮੰਨ ਲਓ ਆਪਣੇ ਕੰਮ ਲਈ ਜਾ ਰਿਹਾ ਸੀਗਾ ਤੇ ਜਿਸ ਦੌਰਾਨ ਮਤਲਬ ਆਉਂਦੇ ਜਾਂਦੇ ਇਹਨੂੰ ਪਿੱਛੋਂ ਹਿੱਟ ਕੀਤਾ ਤੇ ਮਤਲਬ ਮੰਨ ਲਓ ਮੁੰਡਾ ਜਿਹੜਾ ਸਾਡਾ ਮੌਕੇ ਤੇ ਮਤਲਬ ਡੈਥ ਹੋ ਗਈ ਆ।
ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਮੰਗ ਅਸੀਂ ਇਹੀ ਕਰਦੇ ਜੀ, ਸਾਡੇ ਨਾਲ ਮਤਲਬ ਨਿਆਂ ਹੋਣਾ ਚਾਹੀਦਾ ਜੀ। ਮਤਲਬ ਮੰਨ ਲਓ ਅਸੀਂ ਤਾਂ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਪਏ ਹਾਂ ਜੀ। ਸਾਡਾ ਮਤਲਬ ਮੰਨ ਲਓ ਜੋ ਰਾਈਟਸ ਬਣਦੇ ਆ ਸਾਡੇ ਲਈ, ਤਾਂ ਮਤਲਬ ਮੰਨ ਲਓ ਸਾਡੇ ਭਰਾ ਦਾ ਕਾਤਲ ਆ ਜੀ। ਮੰਨ ਲਓ ਉਹਨੇ ਬੰਦਾ ਥੱਲੇ ਦਿੱਤਾ ਜਿਹਨੂੰ ਕੋਈ ਮਤਲਬ ਅਕਲ ਹੀ ਨਹੀਂ, ਜਿਹੜਾ ਬੰਦਾ ਕਹਿੰਦਾ ਜੀ ਮੈਂ ਆਪਣੇ ਹੋਸ਼ ਵਾਸਤੇ ਨਹੀਂ ਗਾ। ਰਾਤ ਉਹਦੀ ਦਾਰੂ ਲੱਥੀ ਹੈ ਜੀ, ਹੁਣ ਸਵੇਰੇ ਉਹ ਬੰਦਾ ਆਪਣਾ ਆਰਾਮ ਨਾਲ ਬੈਠਾ ਹੈ। ਸਵੇਰੇ ਅਸੀਂ ਆਏ ਹਾਂ ਤੇ ਉਹਦੇ ਬਿਆਨ ਲੈ ਰਹੇ ਉਹਨੂੰ ਬਾਹਰ ਪ੍ਰਾਈਵੇਟ ਕਮਰੇ 'ਚ ਬਿਠਾ ਕੇ, ਆਪਣਾ ਉਹਦੇ ਸੈੱਲ ਤੋਂ ਬਾਹਰ ਕੱਢ ਕੇ, ਤੇ ਉੱਥੇ ਮਤਲਬ ਉਹ ਉਸ ਚੀਜ਼ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ ਜੀ ਫੋਨ 'ਚ, ਉਹਨੂੰ ਬਿਠਾਇਆ ਹੋਇਆ ਸੀ। ਸਾਡੇ ਆਉਂਦਿਆਂ ਫਿਰ ਇਹਨਾਂ ਨੇ ਫਟਾਫਟ ਉਹਨੂੰ ਅੰਦਰ ਮਤਲਬ ਜੇਲ੍ਹ 'ਚ ਪਾਇਆ ਫਟਾਫਟ ਕਿ ਵੀ ਉਹ ਆ ਗਏ ਨੇ। ਤੇ ਬਾਕੀ ਸਾਡੀ ਮੰਗ ਇਹ ਹੈ ਜੀ ਭਾਜੀ, ਇਹਨੂੰ ਮਤਲਬ ਮੰਨ ਲਓ ਇੱਦਾਂ ਜੇ ਸਾਡਾ ਭਰਾ ਜਿਹਨੇ ਮਤਲਬ ਜਿਹਦੀ ਜਾਨ ਲਈ ਹੈ ਤੇ ਇਹ ਬੰਦਾ ਜਿੱਦਾਂ ਹੀ ਚੱਲ ਜਾਵੇ, ਮਤਲਬ ਮੰਨ ਲਓ ਇਹ ਕਹਿੰਦੇ ਜੀ ਇਹ ਬੇਲੇਬਲ ਅਫੈਂਸ ਹੈ, ਥਾਣੇ ਤੋਂ ਬੇਲ ਹੋ ਜਾਣੀ ਹੈ, ਜੋ ਕਿ ਸਾਨੂੰ ਇੱਦਾਂ ਲੱਗਦਾ ਜੀ ਫਿਰ ਫਰਦਰ 90 ਡੇਜ਼ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰੂਗੀ ਤੇ 90 ਡੇਜ਼ ਹੁਣ ਗੁਰਦਾਸਪੁਰ ਦਾ ਬੰਦਾ, ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ ਜੀ, ਅਸੀਂ ਵਪਾਰੀ ਬੰਦੇ ਹਾਂ, ਮੰਨ ਲਓ ਅਸੀਂ ਕਿੱਥੋਂ ਧਿਆਨ ਦੇਵਾਂਗੇ ਜੀ ਇਹਦਾ, ਇਹਨੂੰ ਕਿੱਥੋਂ ਲੱਭਾਂਗੇ ਅਸੀਂ? ਇਹ ਮੰਨ ਲਓ ਉਹਨਾਂ 90 ਦਿਨਾਂ ਦੇ ਵਿੱਚ ਅਗਰ ਬਾਹਰ ਚਲਾ ਜਾਂਦਾ, ਦੇਸ਼ ਛੱਡ ਜਾਂਦਾ, ਅਸੀਂ ਕੀ ਕਰ ਲਾਂਗੇ ਜੀ? ਸਾਡੇ ਕੋਲ ਅਸੀਂ ਕਿੱਥੇ ਲੱਭਾਂਗੇ ਇਹਨੂੰ?
ਮੇਰਾ ਨਾਮ ਪਰਮਦੀਪ ਸਿੰਘ ਹੈਗਾ ਜੀ, ਮੈਂ ਚੰਡੀਗੜ੍ਹ ਦਾ ਨਿਵਾਸੀ ਹੈਗਾ। ਮੇਰਾ ਇਹ ਮਾਸੀ ਦਾ ਬੇਟਾ ਲੱਗਦਾ ਸੀਗਾ। ਜੋ ਮੈਨੂੰ ਪਤਾ ਲੱਗਿਆ ਹੈਗਾ, ਜਦੋਂ ਮੇਰੇ ਹੱਥ ਦੇ ਵਿੱਚ FIR ਆਈ ਹੈ ਅਤੇ FIR ਦੇ ਵਿੱਚ ਅਤੇ ਜੋ ਹਕੀਕਤ ਸੀਗਾ ਉਹਦੇ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈਗਾ। ਜੋ ਇਹ ਕਹਿ ਰਹੇ ਹੈਗੇ ਆ ਕਿ ਪੁਲਿਸ ਵਾਲੇ ਕਿ ਅਸੀਂ ਉਹਨੂੰ ਜਿਹੜਾ ਹੈਗਾ ਮੌਕੇ ਦੇ ਵਿੱਚ ਫੜਿਆ, ਜੋ FIR ਦੇ ਵਿੱਚ ਵੀ ਇਹ ਲਿਖ ਰਹੇ ਹੈਗੇ ਆ ਕਿ ਜਦੋਂ ਉਸ ਬੰਦੇ ਨੇ ਇਹ ਇੰਸੀਡੈਂਟ ਕੀਤਾ ਹੈਗਾ, ਜਦੋਂ ਸਿਰ ਦੇ ਉੱਪਰੋਂ ਟਾਇਰ ਨਿਕਲ ਗਿਆ ਅਤੇ ਇਹ ਗੱਡੀ ਖੜ੍ਹਾ ਕੇ ਬੈਠ ਗਿਆ ਉਹ ਬੰਦਾ, ਜਦ ਕਿ ਹਕੀਕਤ ਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਹੈ, ਉੱਧਰ ਦੇ ਜਿਹੜੇ ਚਸ਼ਮਦੀਦ ਬੰਦੇ ਵੀ ਸੀਗੇ, ਉਹਨਾਂ ਨੇ ਇਹ ਕਿਹਾ ਹੈਗਾ ਕਿ ਉਹ ਬੰਦਾ ਜਿਹੜਾ ਹੈਗਾ ਦੌੜ ਗਿਆ ਸੀ, ਅੱਗੇ ਰਸਤਾ ਨਹੀਂ ਸੀਗਾ ਅਤੇ ਇੱਕ ਜਗ੍ਹਾ 'ਤੇ ਉਹ ਰੁਕ ਗਿਆ ਅਤੇ ਉੱਧਰ ਫਿਰ ਇਹਨਾਂ ਨੂੰ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ।
ਇਹ ਤਾਂ ਨਹੀਂ ਮੇਰੇ ਪੁਲਿਸ ਨੇ ਨਾ ਮਤਲਬ ਕੋਈ ਅਪਰੋਚ ਕੀਤੀ ਹੋਵੇ।
ਤਾਂ ਜੋ FIR ਹੈ ਹੋਰ ਜੋ ਹਕੀਕਤ ਹੈ ਉਹ ਬਿਲਕੁਲ ਹੀ ਮੇਲ ਨਹੀਂ ਖਾ ਰਹੀ ਹੈਗੀ ਹੈ।
ਇਹ ਮੇਰਾ ਕਜ਼ਨ ਹੈ ਜੀ, ਭੂਆ ਦਾ ਬੇਟਾ।
ਸਾਨੂੰ ਉਸ ਚੀਜ਼ ਵਾਸਤੇ ਜਸਟਿਸ ਚਾਹੀਦਾ ਜੀ।
ਡਰਿੰਕ ਵੀ ਕੀਤੀ ਹੋਈ ਸੀ ਜੀ ਉਹਨੇ?
ਉਸ ਬੰਦੇ ਨੇ ਡਰਿੰਕ ਕੀਤੀ ਹੋਈ ਹੈ, ਹਾਲੇ ਵੀ ਉਹ 8 ਘੰਟੇ ਬੀਤ ਗਏ ਆ, 12 ਘੰਟੇ ਬੀਤ ਗਏ ਆ, ਬਟ ਹਾਲੇ ਵੀ ਉਹ ਹੋਸ਼ 'ਚ ਨਹੀਂ ਆ ਉਹ ਬੰਦਾ, ਅਤੇ ਉਹਨੂੰ ਬਾਹਰ ਬਿਠਾ ਕੇ ਉਹਦੀ ਸੇਵਾ ਕੀਤੀ ਜਾ ਰਹੀ ਸੀਗੀ ਜੀ। ਅਤੇ ਉਹ ਜੋ ਕਿ ਸਾਨੂੰ ਉਹ ਚੀਜ਼ ਗਵਾਰਾ ਹੀ ਨਹੀਂ ਲੱਗ ਰਹੀ ਹੈਗੀ ਕਿ ਇਹ ਕਿਉਂ ਇਹ ਚੀਜ਼ਾਂ ਹੋ ਰਹੀਆਂ ਹੈਗੀਆਂ।
ਨਹੀਂ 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 ਭਾਜੀ, ਆਪਣਾ ਇਹ ਇੱਧਰੋਂ ਜਾ ਰਿਹਾ, ਅਸੀਂ ਆਪਣਾ ਅਗਰ
ਜੇ ਸਟੈਪ ਕੀ ਹੋਏਗਾ ਜੀ?
ਅਸੀਂ ਜੋ ਹੋ ਸਕਦਾ ਆਪਣੇ ਵੱਲੋਂ ਹਾਇਰ ਅਥਾਰਟੀ ਵੱਲ ਅਪੀਲ ਕਰਾਂਗੇ, ਜੋ ਬਣ ਸਕਦਾ ਆਪਾਂ ਉਹ ਕਰਾਂਗੇ।
ਅਸੀਂ ਮੰਨ ਲਓ ਹੁਸੈਨਪੁਰੇ ਪੁਲ ਤੋਂ ਬਾਹਰ ਹਵਾ ਨਾਲ ਜਾ ਰਹੇ ਹਾਂ ਤੇ ਇਹ ਉਸੇ ਡਾਇਰੈਕਸ਼ਨ 'ਚ ਜਾ ਰਿਹਾ ਜੀ ਤੇ ਪਿੱਛੋਂ ਹਿੱਟ ਕੀਤਾ ਇਹਨੂੰ।
ਜੇ ਪ੍ਰੋਟੈਸਟ ਵੀ ਕਰਨਾ ਪਿਆ ਤਾਂ ਅਸੀਂ ਡੈਫੀਨੇਟਲੀ ਪ੍ਰੋਟੈਸਟ ਵੱਲ ਵੀ ਜਾਵਾਂਗੇ। ਜਿਸ ਦੇ ਦਰਵਾਜ਼ੇ 'ਤੇ ਅਸੀਂ ਖੜਖੜਾਉਣਾ ਤਾਂ ਆਪਾਂ ਉੱਥੇ ਜਾਵਾਂਗੇ ਹੀ ਜਾਵਾਂਗੇ। ਜੋ ਹੋ ਸਕਦਾ ਹੋਏਗਾ ਅਸੀਂ ਆਪਣੇ ਵੱਲੋਂ ਪੂਰਾ ਕਰਾਂਗੇ, ਬਟ ਸਾਨੂੰ ਇਨਸਾਫ ਚਾਹੀਦਾ ਜੀ। ਜਾਨ ਦੇਣਾ ਚਾਹੁੰਦੇ ਆ ਉਸ ਬੰਦੇ ਦੀ ਜਿਹਦਾ ਇੱਕ 5 ਸਾਲ ਦਾ ਛੋਟਾ ਜਿਹਾ ਬੱਚਾ ਹੈਗਾ, ਬ੍ਰੈਡ ਅਰਨਰ ਇਕੱਲਾ ਹੈਗਾ ਫੈਮਿਲੀ ਦੇ ਵਿੱਚ, ਅਤੇ ਜੇ ਉਸਦਾ ਹੁਣ ਅੱਗੇ ਰੋਜ਼ੀ ਰੋਟੀ ਦਾ ਕੀ ਹੈਗਾ, ਸਾਨੂੰ ਦੱਸਿਆ ਜਾਏ ਕਿ ਅੱਗੇ ਸਾਡੇ ਲਈ ਉਸਦੇ ਵਾਸਤੇ, ਉਹਦੇ ਪਰਿਵਾਰ ਵਾਸਤੇ ਅੱਗੇ ਕੀ ਹੈਗਾ, ਉਹ ਕਿਵੇਂ ਕਰ ਪਾਉਣਗੇ, ਅੱਗੇ ਗੁਜ਼ਾਰਾ ਕਿਵੇਂ ਕਰਨਗੇ।
ਕੱਲ੍ਹ ਹਾਂਜੀ ਇੱਕ ਐਕਸੀਡੈਂਟ ਹੋਇਆ ਸੀ ਕੱਲ੍ਹ ਜੀ, ਕਾਰ ਦਾ ਅਤੇ ਮੋਟਰਸਾਈਕਲ ਦਾ। ਉਹਦੇ 'ਚ ਗੁਰਪ੍ਰੀਤ ਸੀ ਲੜਕਾ ਇੱਕ, ਪੁੱਤਰ ਮਨੋਹਰ ਸਿੰਘ, ਇਹਦੀ ਡੈਥ ਹੋ ਗਈ ਸੀ। ਕਾਰ ਚਾਲਕ ਜਿਹੜਾ ਉਹ ਜਤਿੰਦਰ ਸਿੰਘ ਸੀ, ਸਨ of Ranbir Singh, Kot Jograj ਦਾ ਰਹਿਣ ਵਾਲਾ ਕਾਹਨੂੰਵਾਨ 'ਚ।
ਅਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਗਈ ਹੈ, ਪਰਚਾ ਦਰਜ ਹੋ ਚੁੱਕਾ।
ਕਾਰ ਵਾਲਾ ਕਿੱਥੋਂ ਦਾ ਹੈਗਾ ਸੀ ਸਰ ਇਹ?
ਇਹ ਕਾਰ ਵਾਲਾ ਕਾਹਨੂੰਵਾਨ ਦਾ ਜੀ, ਯੋਗਰਾਜ ਸਿੰਘ ਕਾਹਨੂੰਵਾਨ।
ਸਰ ਨੇ ਕੋਈ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਇਆ ਸੀ ਜੀ।
ਡਰਿੰਕ ਕੀਤੀ ਸੀ ਜਿਹਨਾਂ?
ਜੀ।
ਸਰ, ਉਹਨਾਂ ਪਰਿਵਾਰ ਨੂੰ ਹੋਸ਼ ਨੂੰ।
ਹਾਂਜੀ, ਕਰਵਾ।